ਬਾਹਰ ਬਹੁਤ ਜ਼ਿਆਦਾ ਠੰਡ ਹੈ ਤੇ ਬਹੁਤ ਤੇਜ਼ ਹਵਾ ਚੱਲ ਰਹੀ ਹੈ ਤੇ ਜੈਕਟਾਂ ਪਾਈਆਂ ਹੋਈਆਂ ਆਪਾਂ। ਦੇਖੋ ਉਰੇ ਅੱਗ ਸੇਕ ਰਹੇ ਆ ਬੈਠ ਕੇ।
भीम का पुत्र था घटोत्कच और पुत्र था बर्बरीक, जो खाटू श्याम के नाम से प्रसिद्ध है इस समय।
ਹਾਂ, ਫਿਲਹਾਲ ਅਸੀਂ ਸੌਖੇ ਹਾਂ ਤੇ ਬਰਸ਼ ਬੁਰਸ਼ ਕਰਨ ਲੱਗੇ ਹਾਂ ਆਪਣੇ। ਤੇ ਉਹ ਆ ਜੀ ਸਾਡਾ ਨੀਚੇ ਕੈਂਪ। ਹਵਾ ਚੱਲਦੀ ਹੈ, ਹਵਾ ਬਹੁਤ ਠੰਡੀ ਚੱਲਦੀ ਹੈ। ਅਸੀਂ ਜੈਕਟਾਂ ਜੂਕਟਾਂ ਬਹੁਤ ਪਾਈਆਂ ਹੋਈਆਂ। ਤੇ ਕੱਲ ਆਂਦੇ ਹੋਏ ਜਿਹੜਾ ਆਪਾਂ ਜੰਗਲ ਪਾਰ ਕਰਕੇ ਆਏ ਆ, ਉਹ ਇਹ ਵਾਲਾ ਜੰਗਲ ਸੀਗਾ ਤੇ 6 ਕਿਲੋਮੀਟਰ ਦਾ ਜੰਗਲ ਸੀਗਾ, ਆਪਾਂ 2.5 ਘੰਟਿਆਂ 'ਚ ਪਾਰ ਕਰਿਆ। ਸਮਾਂ ਹੋ ਗਿਆ ਜੀ 7:40 ਦਾ ਐਗਜ਼ੈਕਟ ਤੇ ਆਪਾਂ ਆਪਣਾ ਟਰੈਕ ਜਿਹੜਾ ਹੈਗਾ ਅੱਜ ਦਾ ਸ਼ੁਰੂ ਕਰਤਿਆ। 6 ਕਿਲੋਮੀਟਰ ਦਾ ਟਰੈਕ ਸਾਡਾ ਪੈਂਡਿੰਗ ਹੈ। ਟਰੈਕ ਦੀ ਖੂਬਸੂਰਤੀ ਨੂੰ ਆਪਾਂ ਬਿਆਨ ਨਹੀਂ ਕਰ ਸਕਦੇ, ਟਰੈਕ ਐਡਾ ਕੁ ਜ਼ਿਆਦਾ ਸੋਹਣਾ ਹੈ ਨਾ।
ਜਿੰਨੇ ਵੀ ਹੁਣ ਤੱਕ ਟਰੈਕ ਕਰੇ ਆ, ਵਧੀਆ।
ਲਓ ਜੀ, ਸਾਡਾ ਪਹਿਲਾ ਝਾਕਾ, ਪਹਿਲੇ ਦਰਸ਼ਨ ਹਾਈਐਸਟ ਪੀਕ ਚੂੜਧਾਰ ਦੀ। ਆ ਰਹੀ ਪੀਕ, ਚੂੜਧਾਰ ਦੀ ਪੀਕ। ਸਾਨੂੰ ਅੱਖਾਂ ਨਾਲ ਨਾ ਸਟੈਚੂ ਨਜ਼ਰ ਆ ਰਿਹਾ ਉਰੇ ਤੋਂ ਮਹਾਦੇਵ ਦਾ। ਲਓ ਜੀ,
ਐਨੀ ਖੂਬਸੂਰਤੀ ਆ, ਦੇਖੋ ਹੁਣ ਧੁੱਪ ਆ ਗਈ, ਇੱਕੋ ਲਖਤ ਪਹਿਲਾਂ ਬੱਦਲ ਹੋਇਆ ਵਾ ਤਾਂ।
ਧੁੱਪ ਵੀ ਨਿਕਲ ਗਈ। ਉੱਪਰ ਬੱਦਲਵਾਈ ਵੀ ਹੋ ਗਈ, ਦੇਖੋ ਜੀ ਬੱਦਲ ਬਹੁਤ ਫਿਰ ਰਿਹਾ ਉੱਪਰ। ਰਾਤ ਬਹੁਤ ਤੇਜ਼ ਮੀਂਹ ਪਿਆ, ਔਲੇ ਪਏ ਆ ਤੇ ਹਵਾ ਤਾਂ ਬਹੁਤ ਤੇਜ਼ ਚੱਲੀ ਹੈ ਯਾਰ,
ਹਵਾ ਚੱਲੀ ਬਹੁਤ ਤੇਜ਼, ਇੱਕ ਵਾਰੀ ਤਾਂ ਐਂ ਲੱਗਦਾ ਸੀ ਵੀ ਟੈਂਟ ਗਿਆ ਸਾਡਾ।
ਡਰਾਵਣਾ ਮਾਹੌਲ ਦਾ ਹਨਾ।
ਬਹੁਤ।
ਹਾਂ, ਆ ਨੀਚੇ ਵਾਲੀ ਵੈਲੀ ਦੇਖ ਯਾਰ ਹਰਪ੍ਰੀਤ, ਕਿੱਡੀ ਖੂਬਸੂਰਤ ਵੈਲੀ ਹੈ, ਕਿੱਡੀ ਸੋਹਣੀ ਵੈਲੀ ਹੈ ਨਾ। ਇੱਕ ਗੱਲ ਹੋਰ ਦੱਸਣ ਵਾਲੀ ਉਰੇ ਬਣਦੀ ਹੈ ਵੀ ਜਿਹੜੀ ਸਾਨੂੰ ਉੱਪਰ ਸਟੈਚੂ ਦਿਖ ਰਿਹਾ ਨਾ, ਮੂਰਤੀ ਹੈ ਮਹਾਦੇਵ ਦੀ, ਉਹਦੀ ਇਸ ਟਾਈਮ ਸਾਡੇ ਵੱਲ ਪਿੱਠ ਹੈਗੀ। ਤੇ ਇਹ ਟਰੈਕ ਦੇ ਦੋ ਰਸਤੇ ਹੈ, ਇੱਕ ਚੌਪਾਲ ਵੱਲ ਤੇ ਇਹਦਾ ਉਧਰਲੇ ਪਾਸੇ ਨੂੰ ਮੁੱਖ ਹੈਗਾ ਚੌਪਾਲ, ਤੇ ਇਧਰਲੇ ਪਾਸੇ ਪਿੱਠ ਹੈ ਜਿਹੜੀ ਇਹ ਰਸਤੇ ਤੋਂ ਆਪਾਂ ਆਏ ਆ। ਇਹ ਰਸਤਾ ਜ਼ਿਆਦਾ ਮਸ਼ਹੂਰ ਹੈ ਤੇ ਜ਼ਿਆਦਾ ਲੰਬਾ ਹੈ, ਸਿਨੇਮੈਟਿਕ ਹੈਗਾ, ਬਹੁਤ ਸੋਹਣੇ ਸੋਹਣੇ ਵਿਊ ਮਿਲਦੇ ਆ ਇਹਦੇ ਰਸਤੇ 'ਚ। ਤੇ ਨੌਲਾਧਾਰ ਤੋਂ ਅਸੀਂ ਆਏ ਆ। ਵਾਹਿਗੁਰੂ। ਮਹਾਦੇਵ ਦੀ ਪ੍ਰਤਿਮਾ ਦਾ ਮੂੰਹ ਉਧਰਲੇ ਪਾਸੇ ਨੂੰ ਕਰਨ ਦਾ ਇੱਕੋ ਇੱਕ ਕਾਰਨ ਆ, ਕਿਉਂਕਿ ਉਧਰਲੇ ਪਾਸੇ ਕੈਲਾਸ਼ ਪਰਬਤ ਆ ਤੇ ਉਧਰਲੇ ਪਾਸੇ ਨੂੰ ਇਹਨਾਂ ਦਾ ਮੁੱਖ ਤਾਂ ਕਰਕੇ ਕਰਿਆ ਹੋਇਆ। ਕਰਨ ਨੂੰ ਇਧਰ ਨੂੰ ਵੀ ਕਰ ਸਕਦੇ ਸੀਗੇ, ਪਰ ਨਹੀਂ, ਇਹ ਇੱਕ ਗੱਲ ਮੇਰੀ ਸਮਝ 'ਚ ਲੱਗੀ ਹੈ, ਤਾਂ ਕਰਕੇ ਤੁਹਾਡੇ ਨਾਲ ਸ਼ੇਅਰ ਕਰੀਏ।
ਸਾਡੀ ਹੁਣ ਇਮਤਿਹਾਨ ਦੀ ਵਾਰੀ ਹੈ, ਕਿਉਂਕਿ ਹੁਣ ਇਹ ਤੋਂ ਬਾਅਦ ਸਿੱਧੀ ਖੜੀ ਚੜ੍ਹਾਈ ਆ। ਆਹ ਸਾਰਾ ਪਹਾੜ ਹੁਣ ਆਪਾਂ ਚੜ੍ਹਨਾ ਏ ਤੇ ਸਾਰੀ ਚੜ੍ਹਾਈ ਓ ਚੜ੍ਹਾਈ ਆ। ਉਰੇ ਤੱਕ ਪੱਧਰਾ ਜਿਹਾ ਸੀਗਾ, ਠੀਕ ਠਾਕ ਸੀਗਾ। ਇਸ ਟਾਈਮ ਜਿਹੜਾ ਆਪਣਾ ਰਾਹ ਹੈ ਨਾ, ਫੁੱਲਾਂ ਦੇ ਨਾਲ ਘਿਰਿਆ ਹੋਇਆ ਹੈ, ਚਾਰੇ ਪਾਸੇ ਗੁਲਾਬੀ ਗੁਲਾਬੀ ਜਿਹੇ ਫੁੱਲ ਲੱਗੇ ਹੋਏ ਹੈ, ਪਰਪਲ ਜਿਹੇ ਹੈ ਨਾ। ਆਹ ਦੇਖ ਲਓ। ਤੇ ਰਾਹ 'ਚ ਜਾਂਦੇ ਜਾਂਦੇ ਨਾ ਸਾਨੂੰ ਬਰਫ਼ ਦੇਖਣ ਨੂੰ ਮਿਲੀ ਹੈ। ਆਹ ਥੋੜਾ ਜਿਹਾ ਟੁਕੜਾ ਦੇਖੋ ਛਾਂ 'ਚ ਪਿਆ ਹੈ, ਉਰੇ ਪਿਘਲਿਆ ਨਹੀਂ ਹੈਗਾ। ਕਮਾਲ ਹੈ ਯਾਰ। ਸਰਦੀਆਂ 'ਚ ਨਾ ਕਹਿੰਦੇ ਇਹ ਸਾਰਾ ਟਰੈਕ ਨਾ ਬਰਫ਼ ਦੇ ਨਾਲ ਭਰਿਆ ਹੁੰਦਾ ਬਾਈ। ਉਰੇ ਲੰਘਣ ਨੂੰ ਰਾਹ ਨਹੀਂ ਹੁੰਦਾ, ਗਲੇਸ਼ੀਅਰ ਹੁੰਦੇ ਆ, ਬਹੁਤ ਰਿਸਕੀ ਹੁੰਦਾ ਕੰਮ ਇਹ।
ਬੰਦ ਕਰਿਆ ਵਾ ਹੁੰਦਾ
ਬੰਦ ਕਰਿਆ ਵਾ ਹੁੰਦਾ ਸਰਦੀਆਂ 'ਚ ਤੇ ਇਹਨਾਂ ਦਿਨਾਂ 'ਚ ਖੁੱਲਦਾ ਇਹ। ਲੈ ਬਈ, ਕਹਿੰਦੇ ਧੁੱਪ ਵੀ ਨਿਕਲ ਆਈ। ਸੂਰਜ ਕਦੇ ਕਦੇ ਬੱਦਲਾਂ ਦੇ ਓਹਲੇ ਹੋ ਜਾਂਦਾ ਏ, ਪਰ ਧੁੱਪ ਦੇਖ ਕੇ ਖੁਸ਼ੀ ਚੜ੍ਹਦੀ ਹੈ ਯਾਰ। ਮੌਸਮ ਖੁੱਲਾ ਹੋਵੇ ਤਾਂ ਚੰਗਾ ਹੈ ਯਾਰ। ਹਾਂ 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 ਹਾਂ, ਆਹ ਦੇਖੋ ਕਿੰਨੀ ਸੋਹਣੀ ਸੀਨਰੀ ਬਣੀ ਹੈ ਨਾ ਧੁੱਪ ਦੇ ਨਾਲ। ਛਾਂ ਦੀ ਹੋਰ ਗੱਲਬਾਤ ਹੁੰਦੀ ਹੈ, ਪਰ ਧੁੱਪ ਨਾ ਹਰੇਕ ਚੀਜ਼ ਨੂੰ ਨਿਹਾਰ ਦਿੰਦੀ ਹੈ। ਲੈ ਜੀ ਚੱਕ, ਠੰਡੀ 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 ਪਈ ਆ ਹਰਪ੍ਰੀਤ, ਹੱਥ ਸੁੰਨ ਕਰਤੇ ਨੇ।
ਪੰਗਾ ਲੈਣਾ ਜ਼ਰੂਰ ਹੈ, ਮੇਰੇ ਨਾ ਮਾਰੋ।
ਤੇ ਰਾਹ ਦੇਖ ਲਓ, ਪੱਥਰ ਦੀਆਂ ਚੱਟਾਨਾਂ, ਐਵੇਂ ਰਾਹ ਬਣਿਆ ਹੋਇਆ। ਉਰੇ ਆ ਕੱਚਾ ਰਾਹ ਹੈ, ਵਿੱਚ ਵਿੱਚ ਪੱਥਰ ਵੀ ਵਿੜੇ ਹੋਏ ਆ। ਆ ਇੱਕ ਪਾਸੇ ਖੁੱਲੀ ਜੀ ਵੈਲੀ ਹੈ। ਕਮਾਲ ਦਾ ਰਾਹ ਯਾਰ। ਚੂੜੇਸ਼ਵਰ ਮਹਾਰਾਜ ਕੀ ਜੈ। ਮੈਨੂੰ ਐ ਲੱਗਦਾ ਹੁਣ ਆਹ ਜਿਹੜਾ ਰਾਹ ਬਣਿਆ ਹੋਇਆ ਨਾ, ਆਹ ਘੁੰਮ ਕੇ ਪਿੱਛੇ ਆਹ ਵਾਲਾ ਪਹਾੜ ਮੇਰੇ ਖਿਆਲ ਤੋਂ ਪਿੱਛੇ ਘੁੰਮ ਕੇ ਇੱਧਰ ਨੂੰ ਨਿਕਲਾਂਗੇ ਆਪਾਂ ਕਿਤੇ ਉੱਪਰ। ਉਹ ਉੱਥੇ ਕੁਛ ਨੌਜਵਾਨ ਜਾ ਰਹੇ ਆ, ਪਿੱਛੇ ਬਰਫ਼ ਪਈ ਆ, ਉੱਥੇ ਖੇਲਣ ਲੱਗੇ ਹੋਏ ਆ। ਸਾਡੀ ਖੁਸ਼ਕਿਸਮਤੀ ਹੈ ਵੀ ਸਾਨੂੰ ਬਰਫ਼ ਦੇਖਣ ਨੂੰ ਵੀ ਮਿਲ ਗਈ। ਦੇਖ ਲਓ, ਇਹੋ ਜਿਹੇ ਮਾਹੌਲ 'ਚ ਵੀ, ਇਹੋ ਜਿਹੇ ਮੌਸਮ 'ਚ ਵੀ ਸਾਨੂੰ ਬਰਫ਼ ਦੇਖਣ ਨੂੰ ਮਿਲੀ ਆ। ਕੁਛ ਮਹੀਨੇ ਜੇ, ਇੱਕ ਮਹੀਨਾ ਜੇ ਇਹ ਤੋਂ ਪਹਿਲਾਂ ਦੇ, ਇਹ ਤੋਂ ਵੀ ਜ਼ਿਆਦਾ ਬਰਫ਼ ਸੀਗੀ ਇੱਕ ਮਹੀਨਾ ਪਹਿਲਾਂ। ਉਹ ਔਖਾ ਰਸਤਾ ਸੀਗਾ ਮੇਰੇ ਖਿਆਲ ਤੋਂ, ਫਿਰ ਰਿਸਕ ਹੋਣਾ ਸੀਗਾ ਸਾਨੂੰ। ਹਰਪ੍ਰੀਤ ਕਹਿ ਰਹੀ ਹੈ ਵੀ ਇਹ ਪਾਣੀ ਦੀ ਵੀ ਵੀਡੀਓ ਬਣਾਓ, ਤਾਂ ਕਰਕੇ ਮੈਂ ਇਹ ਪਾਣੀ ਦੀ ਵੀ ਵੀਡੀਓ ਬਣਾਉਣ ਲੱਗਿਆ। ਕਹਿੰਦੀ <laughs> ਠੀਕ ਹੈ ਜੀ।
ਦਿਖਾਣ ਵਾਲੀ।
ਆਹ ਦੇਖੋ ਜੀ, ਪਾਣੀ ਰਿਸ ਰਿਸ ਕੇ ਆ ਰਿਹਾ ਪਹਾੜਾਂ ਦੇ ਵਿੱਚੋਂ। ਸਾਫ਼ ਪਾਣੀ ਹੈ ਬਿਲਕੁਲ, ਇਹਨੂੰ ਪੀ ਵੀ ਸਕਦੇ ਆ ਪਾਣੀ ਨੂੰ।
ਠੀਕ ਹੈ ਹਰਪ੍ਰੀਤ?
ਇਹਦੇ ਵਿੱਚ ਕੋਈ ਮਿਲਾਵਟ ਨਹੀਂ, ਕੁਛ ਨਹੀਂ, ਗੰਦਗੀ ਹੈਗੀ, ਇਹ ਸਾਫ਼ ਹੈ।
ਪਿਓਰ ਨੈਚੁਰਲ ਫਿਲਟਰ ਪਾਣੀ ਆ ਤੇ ਜੜੀ ਬੂਟੀਆਂ ਵਾਲਾ ਪਾਣੀ ਹੈ ਇਹ।
ਛਣ ਕੇ ਆਇਆ ਹੋਇਆ ਇਹ।
ਹਾਂ। ਲੈ ਇਹ ਹੁਣ ਹਰਪ੍ਰੀਤ ਦੇ ਵੱਜੂਗਾ। ਹਰਪ੍ਰੀਤ ਆਵੇ ਫਿਰ ਬਰਫ਼ ਦਾ ਗੋਲਾ ਹੈ।
ਯਾਰ ਨਹੀਂ, ਪਲੀਜ਼।
ਪਾਣੀ ਉਰੇ ਅੱਗੇ ਸਾਨੂੰ ਆ ਕੇ ਨਾ ਥਾਂ ਥਾਂ ਤੇ ਨੈਚੁਰਲ ਵਾਟਰ ਮਿਲ ਰਿਹਾ ਏ ਹਨਾ। ਤੀਸਰੀ ਕੈਂਪਿੰਗ ਸਾਈਟ ਤੋਂ ਨਾ ਤੁਹਾਨੂੰ ਬੋਤਲ ਬਾਏ ਕਰਨ ਦੀ ਲੋੜ ਨਹੀਂ ਹੈਗੀ, ਤੁਸੀਂ ਇਹੋ ਜਿਹੀ ਥਾਵਾਂ ਤੇ ਪਾਣੀ ਭਰ ਸਕਦੇ ਆ ਆਪਣਾ। ਆਪਾਂ ਮੁੱਲ ਲੈ ਲਈ, ਆਪਾਂ ਗਲਤੀ ਕਰਤੀ, ਸਾਨੂੰ ਪਤਾ ਨਹੀਂ ਸੀਗਾ।
ਹਾਂ, ਨੈਚੁਰਲ ਸੋਰਸ ਜਗ੍ਹਾ ਜਗ੍ਹਾ ਹੈਗੇ ਆ ਪਾਣੀ ਦੇ।
ਹਾਂ, ਇਹ ਪਾਣੀ ਪੀਣ ਵਾਲੇ ਹੁੰਦੇ ਆ ਬਾਈ, ਭਰ ਸਕਦੇ ਆ ਇਹ ਵਾਲੇ ਪਾਣੀ। ਆ ਸਾਹਮਣੇ ਮੁੰਡਾ ਖੜਿਆ ਇੱਕ, ਇਹਨੇ ਉਰੇ ਤੋਂ ਭਰੀ ਆ ਬੋਤਲ ਹਨੇ ਪਾਣੀ ਦੀ। ਸਮਾਂ ਹੋ ਗਿਆ 9:30 ਵਜੇ ਦਾ ਤੇ ਆਪਾਂ 7:40 ਤੇ ਤੁਰੇ ਸੀਗੇ ਤੇ ਆਹ ਵਾਲੇ ਪਹਾੜ ਦੇ ਪਿਛਲੇ ਪਾਸੇ ਸਾਡੀ ਕੈਂਪ ਸਾਈਟ ਸੀ ਜਿੱਥੇ ਆਪਾਂ ਰੁਕੇ ਸੀਗੇ। ਹੋ ਹੋ, ਕਾਫੀ ਟਾਈਮ ਹੋ ਗਿਆ। ਤੇ ਇਹ ਜਵਾਨ ਵੀ ਆਏ ਹੋਏ ਆ ਜੀ ਚੰਡੀਗੜ੍ਹ ਤੋਂ, 38 ਸੈਕਟਰ ਤੋਂ। ਚੰਡੀਗੜ੍ਹ ਦੀਆਂ ਬਹੁਤ ਸੰਗਤਾਂ ਆਈਆਂ ਹੋਈਆਂ ਟਰੈਕ ਕਰਨ। ਕਿੰਨੇ ਮੁੰਡੇ ਆਏ ਹੋਏ ਆ ਤੁਸੀਂ? 14 ਜਣੇ ਆਏ ਹੋਏ ਆ ਨਾ ਇਕੱਠੇ। ਮੋਟਰਸਾਈਕਲ 'ਤੇ ਆਏ ਹੋਵੋਗੇ ਨਾ? ਠੀਕ ਆ ਵੀਰੇ। ਆਹ ਦੇਖੋ ਯਾਰ ਰਾਹ, ਹੁਣ ਪੱਥਰਾਂ ਦੇ ਨੀਚੇ ਨੂੰ ਲੰਘ ਕੇ ਜਾਣਾ ਪੈਣਾ। ਪੱਥਰ ਆਪਸ 'ਚ ਜੁੜੇ ਹੋਏ ਆ ਤੇ ਪਾਣੀ ਵੀ ਚੋ ਰਿਹਾ ਉਰੇ। ਚੜ੍ਹਾਈ ਆ ਉਰੇ, ਸਾਹ ਫੁੱਲਿਆ ਹੋਇਆ।
10 ਕਦਮ ਰੁਕ ਕੇ ਤੁਰਨਾ ਪੈ ਬੰਦ ਰੁਕਣਾ ਪੈ ਰਿਹਾ ਸਾਨੂੰ।
10 ਕਦਮ ਤੁਰ ਕੇ ਉਹ ਤੋਂ ਬਾਅਦ ਰੁਕਣਾ ਪੈਂਦਾ ਸਾਨੂੰ। ਹੁਣ ਸਾਰੀ ਖੜੀ ਚੜ੍ਹਾਈ ਹੈ ਇਹ ਸਿੱਧੀ। ਹਾਂ, ਇੱਥੇ ਰਾਹ ਥੋੜ੍ਹਾ ਜਿਹਾ ਤੰਗ ਹੈਗਾ ਤੇ ਉਰੇ ਲੱਕੜਾਂ ਰੱਖੀਆਂ ਹੋਈਆਂ ਤੇ ਉੱਪਰ ਮਿੱਟੀ ਪਾਈ ਹੋਈ ਆ, ਪੱਥਰ ਰੱਖੇ ਹੋਏ ਆ, ਲਾਂਘਾ ਬਣਾਇਆ ਹੋਇਆ। ਜਮਾਂ ਹੀ ਨੀਚੇ ਦੇਖੋ ਘਾਟੀ ਹੈ। ਬਸ ਪਹੁੰਚਣ ਵਾਲੀ ਆ ਆਪਾਂ ਸਿਖਰ ਤੇ, ਥੋੜ੍ਹੀ ਜਿਹੀ ਦੂਰ ਰਹਿ ਗਿਆ ਸਾਨੂੰ ਹੋਰ। ਇੱਥੇ ਦਰਖਤ ਨੂੰ ਇੱਕ ਸਿਉਂਕ ਲੱਗੀ ਹੋਈ ਹੈ ਤੇ ਜਿਹੜਾ ਆਹ ਖੁਰਚਿਆ ਹੋਇਆ ਸਾਰਾ ਕੁਛ ਹੈ, ਇਹ ਭਾਲੂਆਂ ਦਾ ਕੰਮ ਹੈ। ਭਾਲੂ ਸਿਉਂਕ ਖਾਂਦੇ ਹੈ ਤੇ ਤਣਾ ਖੁਰਚ ਦਿੰਦੇ ਹੈ। ਤੇ ਆਹ ਦੇਖੋ, ਆਹ ਜ਼ਰੂਰ ਭਾਲੂਆਂ ਦਾ ਕੰਮ ਹੈ। ਜਾਨਵਰ ਵੀ ਦੇਖੋ ਕਿੱਥੇ ਕਿੱਥੇ ਆਪਣਾ ਭੋਜਨ ਲੱਭ ਲੈਂਦੇ ਹੈ। ਕਮਾਲ ਦੀ ਗੱਲਬਾਤ ਹੈ।
ਜੇ ਮੈਂ ਉਰੇ ਖੜ ਕੇ ਤੁਹਾਨੂੰ ਪੀਕ ਦਿਖਾਵਾਂ ਨਾ, ਇਹ ਵਾਲੀ ਪੀਕ ਹੈ। ਹਲੇ ਬਹੁਤ ਪੈਂਡਾ ਬਾਕੀ ਪਿਆ ਸਾਡਾ ਸਿਖਰ ਤੇ ਜਾਣ ਵਾਸਤੇ। ਤੇ ਫਿਲਹਾਲ ਰਾਹ ਇੱਧਰ ਨੂੰ ਘੁੰਮ ਕੇ ਬਣਿਆ ਹੋਇਆ। ਇਹ ਪਹਾੜ ਘੁੰਮ ਕੇ ਫਿਰ ਉਧਰਲੇ ਪਾਸੇ ਜਾ ਕੇ ਕਿਤੇ ਚੜਾਂਗੇ। ਹੁਣ ਰੈਸਟ ਲੈਣ ਰੁਕੇ ਆ, ਸਾਹ ਚੜਿਆ ਹੋਇਆ, ਚੜ੍ਹਾਈ ਚੜ੍ਹ ਕੇ ਆਏ ਆ।
ਹੁਣ ਨਾ ਸਟੀਪ ਚੜਾਈ ਹੈ, ਬਿਲਕੁਲ ਸਟੀਪ।
ਹਰਪ੍ਰੀਤ ਤੋਂ ਬੋਲਿਆ ਵੀ ਨਹੀਂ ਜਾ ਰਿਹਾ, ਇੰਨੀ ਸਟੀਪ ਚੜ੍ਹਾਈ ਹੈ। ਦੇਖ ਲਓ ਹੁਣ ਜ਼ੋਰ ਲੱਗਿਆ ਪਿਆ ਜੋ ਦੋਨਾਂ ਦਾ ਹੀ। ਤੇ ਕਿਰਪਾ ਕਰਕੇ ਜੀ ਸਾਡਾ ਵਲੋਗ ਜਿਹੜਾ ਹੈਗਾ ਪੂਰਾ ਜ਼ਰੂਰ ਦੇਖਿਓ। ਤੇ ਬਹੁਤ ਮਿਹਨਤ ਲੱਗਦੀ ਹੈ, ਬਹੁਤ ਐਨਰਜੀ ਲੱਗਦੀ ਹੈ ਚੜ੍ਹਾਈ ਤੇ, ਕਈ ਵਾਰੀ ਬੋਲਿਆ ਵੀ ਨਹੀਂ ਜਾਂਦਾ, ਸਾਹ ਫੁੱਲਿਆ ਹੁੰਦਾ ਏ। ਤੇ ਹੁਣ ਅਸੀਂ ਵਲੋਗ ਵੀ ਸੋਹਣੇ ਬਣਾਉਣ ਲੱਗ ਗਏ ਪਹਿਲਾਂ ਨਾਲੋਂ। ਪਹਿਲਾਂ ਆਪਾਂ ਸਿੱਖਦੇ ਹੁੰਦੇ ਸੀਗੇ ਤੇ ਹੁਣ ਚੰਗੀ ਗੱਲਬਾਤ ਹੈ, ਸੋਹਣੇ ਵਲੋਗਸ ਆ। ਤੇ ਪੂਰੇ ਜ਼ਰੂਰ ਦੇਖਿਆ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।
ਸ਼ੇਅਰ ਵੀ ਕਰਨਾ ਹੈ।
ਸ਼ੇਅਰ ਵੀ ਕਰਨਾ ਹੈ, ਸਬਸਕ੍ਰਾਈਬ ਵੀ ਕਰਨਾ ਹੈ, ਹਰਪ੍ਰੀਤ ਦਾ ਕਹਿਣਾ ਹੈ। ਆਹ ਦੇਖੋ ਜਵਾਕ ਕਿੰਨੇ ਕਿੰਨੇ ਆਏ ਹੋਏ ਆ, ਤੁਹਾਨੂੰ ਜਵਾਕ ਦਿਖਾ ਦਈਏ। ਛੋਟੇ ਛੋਟੇ ਫੈਮਲੀਆਂ ਬਹੁਤ ਜ਼ਿਆਦਾ ਆਉਂਦੀ ਹੈ ਮੱਥਾ ਟੇਕਣ। ਉੱਪਰ ਸ੍ਰੀ ਗੁਰੂ ਮਹਾਰਾਜ ਦਾ ਟੈਂਪਲ ਹੈ, ਮੰਦਿਰ ਬਣਿਆ ਹੋਇਆ, ਉੱਥੇ ਭੰਡਾਰਾ ਵੀ ਚੱਲਦਾ ਜੀ। भाई जी, कितना यहाँ से कितना दूर रह गया? 1 घंटा यहाँ से चल के जाने में है ना। आ देखो जवाक छोटे छोटे आए हुए हैं।
धर्मशाला।
यहाँ से धर्मशाला 1 घंटा है।
हाँ जी।
ऊपर कितना है? ऊपर 1.5 घंटा लगा लो।
हाँ जी।
ऊपर वहाँ से 1 घंटा।
ਹਵਾ ਤੇਜ਼ ਵਗਣ ਲੱਗ ਗਈ, ਉਰੇ ਖੁੱਲਾ ਮਾਹੌਲ ਆ ਗਿਆ। ਉਹ ਦੇਖੋ ਬੱਦਲਾਂ ਦਾ ਛਾਂ ਪਰਛਾਵਾਂ ਪਹਾੜਾਂ ਤੇ ਪੈਂਦਾ ਹੋਇਆ ਤੇ ਡੱਬ ਖੜੱਬੇ ਹੋਏ ਪਏ ਆ ਬੱਦਲ। ਬੱਦਲ ਕਾਹਨੂੰ, ਪਹਾੜ ਡੱਬ ਖੜੱਬੇ ਹੋਏ ਪਏ ਆ। ਤੇ ਇਸ ਟਾਈਮ ਆਪਾਂ ਇਹ ਲੋਕੇਸ਼ਨ ਪਾਰ ਕਰ ਰਹੇ ਹਾਂ ਜੀ ਪੱਥਰਾਂ ਵਾਲੀ। ਆਹ ਦੇਖੋ ਪੱਥਰੇ ਪੱਥਰ ਪਏ ਆ ਉਰੇ ਬੜੇ ਬੜੇ। ਪਿਛਲੀ ਵੈਲੀ ਲੰਘ ਕੇ ਹੁਣ ਆਪਾਂ ਆ ਗਏ ਆ ਜੀ ਅਗਲੀ ਵੈਲੀ 'ਚ। ਇਹ ਵਾਲੀ ਵੈਲੀ ਖੁੱਲ ਗਈ ਹੁਣ। ਪਹਾੜ ਜਿਹੜਾ ਸੀਗਾ ਇਹ ਵਾਲਾ ਆਪਾਂ ਘੁੰਮ ਗਏ, ਘੁੰਮ ਕੇ ਇੱਧਰਲੀ ਵੈਲੀ ਖੁੱਲੀ ਹੈ। ਤੇ ਕਮਾਲ ਦੀ ਗੱਲਬਾਤ ਹੈ ਯਾਰ। ਇੱਥੇ ਆ ਗਲੇਸ਼ੀਅਰ ਜੰਮਿਆ ਹੋਇਆ ਮਿਲਿਆ ਸਾਨੂੰ। ਤੇ ਜਵਾਕ ਇੱਥੇ ਫੋਟੋਆਂ ਖਿੱਚੀ ਜਾਂਦੇ ਆ ਮੁੰਡੇ ਖੜ ਕੇ। ਆ ਚੰਡੀਗੜ੍ਹ ਵਾਲੇ ਬਾਈਆਂ ਨੇ ਸਨੋਮੈਨ ਵੀ ਬਣਾਤੇ ਆ, ਦੇਖ ਲਓ। ਉੱਪਰ ਫੁੱਲ ਵੀ ਲਾਇਆ, ਟੋਪੀ ਵੀ ਲਾਈ ਆ।
ये कितना घंटा लग रहा है? वीडियो बना, कितना घंटा लग रहा है?
ਕਿਤੇ ਕਿਤੇ ਦਾ ਨਾ ਇੰਨਾ ਸਾਫ ਸੁਥਰਾ, ਇੰਨਾ ਸੋਹਣਾ ਪਲੇਨ ਪੱਧਰਾ, ਤੇ ਤੁਹਾਨੂੰ ਲੱਗਦਾ ਹੀ ਨਹੀਂ ਵੀ ਤੁਸੀਂ ਪਹਾੜਾਂ 'ਚ ਘੁੰਮ ਰਹੇ ਹੋ, ਹਨਾ। ਐਂ ਜੇ ਲੱਗਦਾ ਵੀ ਮੈਦਾਨੀ ਇਲਾਕਿਆਂ 'ਚ। ਐਂ ਦੇਖੋ, ਐਨ ਪੱਧਰਾ ਰਾਹ ਬਣਾਇਆ ਹੋਇਆ, ਪਗਡੰਡੀ ਹੈ ਦੇਖੋ। ਤੇ ਕਿਤੇ ਕਿਤੇ ਚੜ੍ਹਾਈ ਬਹੁਤ ਹੁੰਦੀ ਹੈ।
ਵਾਹਿਗੁਰੂ ਵਾਹਿਗੁਰੂ, ਥੋੜਾ ਜਿਹਾ ਰਹਿ ਗਿਆ ਬਸ। ਆਹ ਮੋੜ ਮੁੜ ਕੇ ਆਹ ਪਹਾੜ ਦੇ ਸਿਖਰ ਤੇ ਬਿਲਕੁਲ ਥੋੜਾ ਜਿਹਾ ਰਹਿ ਗਿਆ। ਤੇ ਸਾਹਮਣੇ ਵਾਲਾ ਪਹਾੜ ਦਾ ਪੱਥਰ ਦੇਖੋ ਯਾਰ, ਜਿਵੇਂ ਸ਼ੇਰ ਦਾ ਮੂੰਹ ਬਣਿਆ ਹੁੰਦਾ ਨਾ, ਜਾਂ ਫਿਰ ਜਿਵੇਂ ਗਾਜ਼ਾ 'ਚ ਮੂਰਤੀਆਂ ਜਿਹੀਆਂ ਬਣੀਆਂ ਹੋਈਆਂ, ਸਟੈਚੂ, ਬਿਲਕੁਲ ਉਵੇਂ ਦੀ ਸ਼ੇਪ ਬਣੀ ਹੋਈ ਹੈ ਇਹਦੀ। ਕਿਆ ਗੱਲਬਾਤ ਹੈ। ਪਿੱਛੇ ਟੇਲ ਵੀ ਬਣੀ ਹੋਈ ਹੈ, ਪੂੰਛ ਬਣੀ ਹੋਈ ਹੈ ਇੱਕ ਛੋਟੀ ਜੀ। ਤੇ ਇੱਧਰ ਦਾ ਨਜ਼ਾਰਾ ਦੇਖੋ, ਹਾਏ ਹਾਏ ਹਾਏ, ਸਾਹ ਚੜਿਆ ਹੋਇਆ, ਸਾਹ ਬਹੁਤ। ਇਹਨਾਂ ਪਹਾੜਾਂ ਤੇ ਚੜ੍ਹਨਾ ਕੋਈ ਤੇ ਸੌਖੀ ਗੱਲ ਨਹੀਂ ਹੈਗੀ, ਮਿਹਨਤ ਬਹੁਤ ਲੱਗਦੀ ਹੈ ਇਹ ਚੀਜ਼ਾਂ ਦੇਖਣ ਵਾਸਤੇ। ਆਪਾਂ ਇਹ ਰਾਹ ਤੋਂ ਟਰੈਕ ਕਰਦੇ ਹੋਏ ਉੱਪਰ ਆਏ ਹਾਂ ਤੇ ਉਹ ਉੱਪਰ ਜਿਹੜੀ ਪੀਕ ਹੈਗੀ, ਉਹ ਹੈਗੀ ਚੂੜਧਾਰ ਹਾਈਐਸਟ ਪੀਕ, ਤੇ ਥੋੜੀ ਦੇਰ ਚ ਉੱਥੇ ਪਹੁੰਚ ਜਾਂਗੇ। ਤੇ ਇਹ ਜਿਹੜਾ ਪੁਆਇੰਟ ਆ, ਉਹਦੇ ਇੱਕ ਬੋਰਡ ਲੱਗਿਆ ਹੋਇਆ ਹੈ, ਇੱਧਰੋਂ ਇੱਕ ਰਸਤਾ ਆ ਰਿਹਾ ਹੈ। ਇਹ ਰਸਤਾ ਆਉਂਦਾ ਹੈ ਜੀ ਚੌਪਾਲ ਵੱਲ ਤੋਂ। ਇਹ ਟਰੈਕ ਦੋ ਪਾਸੇ ਤੋਂ ਕਰਿਆ ਜਾ ਸਕਦਾ, ਇੱਕ ਨੌਰਾਧਾਰ ਤੋਂ ਜਿੱਧਰ ਤੋਂ ਆਪਾਂ ਆਏ ਆ, ਤੇ ਇੱਕ ਕਰਿਆ ਜਾ ਸਕਦਾ ਚੌਪਾਲ ਵੱਲ ਤੋਂ। ਇੱਧਰਲਾ ਰਸਤਾ ਬਹੁਤ ਸ਼ਾਰਟ ਹੈਗਾ ਤੇ ਸਿਰਫ 9 ਕਿਲੋਮੀਟਰ ਦੀ ਚੜ੍ਹਾਈ ਹੈ ਇੱਧਰ ਨੂੰ, ਤੇ ਇੱਧਰਲਾ ਰਸਤਾ ਹੈਗਾ 18 ਕਿਲੋਮੀਟਰ ਦਾ। ਵਿੱਚ ਨੂੰ ਇੱਕ ਅੱਧੀ ਪਾਸੇ ਸਾਨੂੰ ਰੁਕਣਾ ਪੈਂਦਾ ਹੈ, ਸਟੇ ਲੈਣੀ ਪੈਂਦੀ ਹੈ। ਇੱਧਰ ਨੂੰ ਤੁਸੀਂ ਇੱਕੋ ਦਿਨ 'ਚ ਸਾਰਾ ਟਰੈਕ ਕਰ ਸਕਦੇ ਹੋ। ਤੇ ਉਰੇ ਤੋਂ ਆਪਾਂ ਦਿਖਾ ਦਈਏ ਤੁਹਾਨੂੰ ਧਰਮਸ਼ਾਲਾ, ਜਿਹੜਾ ਸ਼੍ਰੀ ਗੁਰੂ ਮਹਾਰਾਜ ਦਾ ਸਥਾਨ ਬਣਿਆ ਹੋਇਆ ਹੈ। ਉਹ ਦੇਖੋ ਨਿਚਲੇ ਪਾਸੇ ਟਾਵਰ ਲੱਗੇ ਹੋਏ ਹੈ, ਸ਼ੈੱਡ ਦਿਖ ਰਿਹਾ ਹੈ, ਤੇ ਆਹ ਪੱਥਰ ਦੀ ਓਟ 'ਚ ਰਹਿ ਗਿਆ। ਇੱਧਰ ਨੂੰ ਆ ਜਾਈਏ। ਆਹ ਦੇਖੋ ਜੀ, ਧਰਮਸ਼ਾਲਾ ਬਹੁਤ ਤਕੜੀ ਬਣੀ ਹੋਈ ਆ ਉਰੇ। ਨਵਰਾਤਰਿਆਂ 'ਚ ਮੇਲੇ ਵੀ ਲੱਗਦੇ ਐ। ਤੇ ਆਹ ਜਿਹੜਾ ਰਸਤਾ ਇੱਧਰਲੇ ਪਾਸੇ ਤੋਂ ਆ ਰਿਹਾ, ਇਹ ਆ ਰਿਹਾ ਜੀ ਚੌਪਾਲ ਵੱਲ ਤੋਂ ਹੁੰਦਾ ਹੋਇਆ, ਤੇ ਆਪਾਂ ਆਏ ਆ ਇੱਧਰਲੇ ਪਾਸੇ ਤੋਂ। ਤੇ ਉਹ ਉੱਪਰਲੀ ਚੋਟੀ ਤੇ ਹੈਗਾ ਹਾਈਐਸਟ ਪੀਕ ਹੈ, ਜਿਹੜੀ ਹੁਣ ਆਪਾਂ ਥੋੜੀ ਦੇਰ 'ਚ ਉੱਪਰ ਪਹੁੰਚ ਜਾਂਗੇ। ਆਪਾਂ ਆਪਣੀ ਫਾਈਨਲ ਚੜ੍ਹਾਈ ਚੜ੍ਹਨੀ ਸ਼ੁਰੂ ਕਰਤੀ ਹੈ ਤੇ ਇਹ ਵਾਲੀ ਚੜ੍ਹਾਈ ਬਹੁਤ ਜ਼ਿਆਦਾ ਸਟੀਪ ਆ, ਬਹੁਤ ਜ਼ਿਆਦਾ ਔਖੀ ਕਹਿ ਸਕਦੇ ਹਾਂ ਆਪਾਂ। ਸਿੱਧੀ ਉਹ ਖੜੀ ਹੈਗੀ ਚੱਟਾਨ, ਇਹਤੇ ਚੜ੍ਹਨਾ ਹੁਣ ਆਪਾਂ ਨੇ। ਤੇ ਉਹ ਰਿਹਾ ਸਾਡਾ ਸਥਾਨ, ਡੈਸਟੀਨੇਸ਼ਨ ਪੁਆਇੰਟ। ਬਸ ਇੱਕ ਝੁੱਟ ਦੀ ਖੇਲ ਹੋਰ ਆ ਤੇ ਆਪਾਂ ਬਸ ਪਹੁੰਚਣ ਵਾਲੀ ਆ। ਇਹ ਪੱਥਰ ਜੇ ਪਾਰ ਕਰਕੇ ਆਪਾਂ ਉੱਪਰ ਸਿਖਰ ਪਹੁੰਚ ਜਾਵਾਂਗੇ।
ਅੱਜ ਆਪਾਂ ਨੇ ਰਿਕਾਰਡ ਕਾਇਮ ਕਰ ਲਿਆ ਤੇ ਉੱਪਰ ਜਾ ਕੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਆਂ, ਪਰ ਉੱਪਰ ਹਵਾ ਬਹੁਤ ਚੱਲ ਰਹੀ ਹੈ ਤੇ ਕੁਛ ਕੁ ਗੱਲਾਂ ਆਪਾਂ ਹੋਰ ਹੀ ਕਰ ਲੈਂਦੇ ਹਾਂ ਖੜ੍ਹ ਕੇ। ਜਿਨ੍ਹਾਂ ਪਹਾੜਾਂ ਤੇ ਆਪਾਂ ਸਫ਼ਰ ਕਰ ਰਹੇ ਹਾਂ ਨਾ, ਇਹ ਸ਼ਿਵਾਲਿਕ ਦੇ ਪਹਾੜਾਂ ਦਾ ਸਭ ਤੋਂ ਉੱਚਾ ਸਿਖਰ ਹੈਗਾ ਜੀ, ਸਭ ਤੋਂ ਉੱਚੀ ਚੋਟੀ ਸ਼ਿਵਾਲਿਕ ਦੀ ਪਹਾੜੀਆਂ ਦੀ। ਤੇ ਜਿੱਥੇ ਆਪਾਂ ਰਹਿੰਦੇ ਹਾਂ, ਜਿਹੜਾ ਆਪਾਂ ਨਗਰ ਹੈ, ਜਿਹੜਾ ਸਾਡਾ ਪਿੰਡ ਹੈਗਾ ਖੁੱਡਾ ਵਾਲੀ ਸ਼ੇਰ, ਉਹ ਵੀ ਸ਼ਿਵਾਲਿਕ ਦੀ ਪਹਾੜੀਆਂ ਦੀ ਜੜ੍ਹਾਂ 'ਤੇ ਵਸਿਆ ਹੋਇਆ ਏ। ਤੇ ਸਾਡੇ ਆਲੇ ਦੁਆਲੇ ਸਾਰੇ ਜਿਹੜੇ ਸ਼ਿਵਾਲਿਕ ਦੇ ਪਹਾੜ ਹੈ, ਤੇ ਅੱਜ ਆਪਾਂ ਉਹਨਾਂ ਪਹਾੜਾਂ ਦੇ ਸਭ ਤੋਂ ਸਿਖਰਲੇ ਚੋਟੀ ਤੇ ਖੜ੍ਹੇ ਹਾਂ। ਮਾਣ ਵਾਲੀ ਗੱਲ ਹੈ, ਇਹ ਟਰੈਕ ਕਰਨਾ ਬਣਦਾ ਵੀ ਸੀਗਾ ਤੇ ਖੁਸ਼ੀ ਹੋਈ ਸਾਨੂੰ। ਬਸ ਆਪਾਂ ਥੋੜ੍ਹੀ ਦੇਰ ਤੱਕ ਉੱਪਰ ਪਹੁੰਚ ਜਾਂਗੇ। ਉਰੇ ਆਕਸੀਜਨ ਦੀ ਥੋੜ੍ਹੀ ਜਿਹੀ ਕਮੀ ਹੈ, ਤਾਂ ਕਰਕੇ ਬੋਲਿਆ ਘੱਟ ਜਾਂਦਾ ਹੈ ਤੇ ਐਨਰਜੀ ਲੱਗਦੀ ਹੈ ਬੋਲਣ 'ਚ। ਤੇ ਇਹ ਟਰੈਕ ਕਰਨਾ ਲਾਜ਼ਮੀ ਬਣਦਾ ਸੀਗਾ ਸਾਡਾ। ਸਾਹਮਣੇ ਹੈ ਜੀ ਸਾਡੀ ਹਾਈਐਸਟ ਪੀਕ, ਨਿਊ ਮਾਈਲਸਟੋਨ, ਜਿਹੜਾ ਆਪਾਂ ਥੋੜ੍ਹੀ ਦੇਰ ਤੱਕ ਹੁਣ ਆਪਾਂ ਆਪਣਾ ਕਵਰ ਕਰ ਲਾਂਗੇ। ਤੇ ਇੱਧਰ ਆ ਗਈ ਜੀ ਹਰਪ੍ਰੀਤ ਕੌਰ। ਆਹ ਦੇਖੋ ਜੀ, ਅਸੀਂ ਪਹਾੜ ਚੜ੍ਹ ਕੇ ਆਏ ਹਾਂ। ਬਹੁਤ ਔਖੇ ਪੈਂਡੇ ਆਪਾਂ ਪਾਰ ਕਰੇ ਆ ਤੇ ਆਹ ਪੱਥਰਾਂ ਦੀਆਂ ਚੱਟਾਨਾਂ ਪਾਰ ਕਰੀਆਂ ਏ। ਵਾਹਿਗੁਰੂ, ਕਮਾਲ ਦੀ ਹਿੰਮਤ ਹੈ, ਕਮਾਲ ਦੀ ਗੱਲਬਾਤ ਹੈ। New milestone achieved. 5 ਕੁ ਮਿੰਟ ਰਹਿ ਗਏ ਹਰਪ੍ਰੀਤ। ਆਹ ਸਾਹਮਣੇ ਆਹ ਦੇਖੋ ਜੀ, ਹਾਈਐਸਟ ਪੀਕ ਸ਼ਿਵਾਲਿਕ ਹਿਲਸ ਦੀਆਂ। ਆਖਰੀ ਝੂਟੀ, ਆਖਰੀ ਦੌਰ ਆਪਣੀ ਚੜ੍ਹਾਈ ਦਾ, ਹਾਈਐਸਟ ਪੀਕ। ਆਹ ਪੌੜੀਆਂ ਬਣੀਆਂ ਹੋਈਆਂ। ਇਹ ਆ ਗਿਆ ਜੀ ਸਾਡਾ churdhar PEAK. Waheguru ਮਹਾਰਾਜ ਦਾ ਸ਼ੁਕਰ ਹੈ। ਵਾਹਿਗੁਰੂ, ਵਾਹਿਗੁਰੂ। ਲਓ ਜੀ, ਫਾਈਨਲੀ ਦਰਸ਼ਨ ਕਰੋ ਜੀ ਚੂੜਧਾਰ ਮਹਾਰਾਜ ਦੇ। ਇਹ ਹੈ ਜੀ ਚੂੜਧਾਰ ਦੀ ਹਾਈਐਸਟ ਪੀਕ। ਇਸ ਟਾਈਮ ਆਪਣੀ ਐਲੀਵੇਸ਼ਨ ਹੈਗੀ ਹੈ 3655 ਮੀਟਰ, ਲਗਭਗ 11,965 ਫੁੱਟ ਦੀ ਉਚਾਈ ਤੇ ਆਪਾਂ ਖੜ੍ਹੇ ਹਾਂ ਤੇ ਕਮਾਲ ਦਾ ਆਲਾ ਦੁਆਲਾ ਹੈ। ਵਾਹਿਗੁਰੂ। ਹਰਪ੍ਰੀਤ ਕੌਰ, ਆ ਜਾਓ ਜੀ, ਦਰਸ਼ਨ ਕਰੋ, ਦਰਸ਼ਨ ਕਰਵਾਈਏ ਤੁਹਾਨੂੰ।
ਡਰ ਲੱਗਦਾ ਹੈ ਨੀ।
ਆ ਪੱਥਰਾਂ ਪਰ ਬਚਾ ਕੇ ਆਈਂ, ਚੁਭਦੇ ਐ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸੋ ਇਸ ਟਾਈਮ ਖੜੇ ਹਾਂ ਜੀ ਅਸੀਂ CHURDHAR PEAK ਤੇ, ਤੇ ਆਪਾਂ ਬਹੁਤ ਸੋਹਣਾ ਬਹੁਤ ਔਖਾ ਟਰੈਕ ਕਰਕੇ ਆਏ ਹਾਂ। ਤੇ ਮੇਰੇ ਨਾਲ ਹੈ ਹਰਪ੍ਰੀਤ ਕੌਰ, ਜਿਹਨੇ ਨੀ ਇੰਜਰੀ ਦੇ ਨਾਲ ਇਹ ਟਰੈਕ ਕਰਿਆ ਹੈ। ਦੇਖ ਲਓ ਜੀ, ਇਹਦਾ ਗੋਡਾ 25-30% ਚੱਲਦਾ ਨਹੀਂ ਹੈਗਾ, ਫਿਰ ਵੀ ਹਿੰਮਤ ਤੇ ਬਲਬੂਤੇ ਤੇ ਇਹਨੇ ਆਪਣਾ ਟਰੈਕ ਜਿਹੜਾ ਇਹ ਕੰਪਲੀਟ ਕਰਿਆ ਹੈ। ਤੇ ਇਸ ਟਾਈਮ ਸਾਡੀ ਉਚਾਈ ਹੈਗੀ ਹੈ 3655 ਮੀਟਰ ਤੇ ਲਗਭਗ 11,965 ਫੁੱਟ ਦੀ ਉਚਾਈ ਤੇ ਆਪਾਂ ਖੜੇ ਹਾਂ। ਤੇ ਇਹ ਟਰੈਕ ਕਰਨਾ ਬਣਦਾ ਸੀਗਾ। ਸ਼ਿਵਾਲਿਕ ਦੇ ਏਰੀਏ 'ਚ ਆਪਾਂ ਰਹਿੰਦੇ ਹਾਂ, ਸ਼ਿਵਾਲਿਕ ਦੀ ਪਹਾੜੀਆਂ ਦੇ ਜੜ੍ਹਾਂ 'ਚ ਸਾਡਾ ਨਗਰ ਹੈ ਖੁੱਡਾ ਅਲੀ ਸ਼ੇਰ। ਤੇ ਇਸ ਟਾਈਮ ਆਪਾਂ ਸ਼ਿਵਾਲਿਕ ਦੀ ਸਭ ਤੋਂ ਉੱਚੀ ਚੋਟੀ ਤੇ ਖੜੇ ਹਾਂ ਜੀ। ਮਾਣ ਵਾਲੀ ਗੱਲ ਹੈ ਸਾਡੇ ਦੋਵਾਂ ਵਾਸਤੇ, ਨਵਾਂ ਮਾਈਲਸਟੋਨ ਆਪਾਂ ਅਚੀਵ ਕਰਿਆ ਹੈ। ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ ਇਸ ਟਾਈਮ।
ਸੈਕੰਡ ਹਾਈਐਸਟ ਪੀਕ ਹੋ ਗਿਆ ਇਹ ਸਾਡਾ।
ਹਾਂ, ਸਾਡਾ ਇਹ ਸੈਕਿੰਡ ਹਾਈਐਸਟ ਪੀਕ ਹੈ ਤੇ ਇਸ ਤੋਂ ਪਹਿਲਾਂ ਹੇਮਕੁੰਟ ਸਾਹਿਬ ਹੈ, ਉਹ 4500 ਮੀਟਰ ਤੇ ਹੈ ਤੇ ਇਹ ਹੈਗਾ ਜੀ 3600 ਮੀਟਰ ਤੇ।
ਹੇਮਕੁੰਟ।
ਤੇ ਅੱਜ ਦੇ ਵਲੌਗ ਦੀ ਕਰਦੇ ਹਾਂ ਜੀ ਸਮਾਪਤੀ। ਉਮੀਦ ਹੈ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਣਾ ਤੇ ਅਗਲੇ ਵਲੌਗ 'ਚ ਆਪਾਂ ਤੁਹਾਨੂੰ ਆਲਾ ਦੁਆਲਾ ਦਿਖਾਉਂਦੇ ਹਾਂ ਉਰੇ ਦਾ ਤੇ ਇਸ ਸਥਾਨ ਦਾ ਇਤਿਹਾਸ ਜਿਹੜਾ ਹੈਗਾ ਉਹ ਦੱਸਦੇ ਹਾਂ ਜੀ। ਜਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।